ਬਈ ਦਾਜ ਲੈਣਾ ਬਹੁਤ ਮਾੜੀ ਗੱਲ ਹੈ, ਪਰ ਸਾਡੇ ਪਿੰਡ ਵਾਲਾ ਭੰਤਾ ਕਹਿੰਦਾ ਵੀ ਦਾਜ ਲੈਣਾ ਤਾਂ ਬਾਹਲੀ ਮਾੜੀ ਗੱਲ ਆ। ਉਹ ਕਹਿੰਦਾ ਵੀ ਮੈਂ ਵਿਆਹ ਕਰਾਉਣਾ ਹੈ ਤਾਂ ਉਹ ਕੁੜੀ ਨਾਲ ਕਰਾਊਂ ਜਿਹੜੀ 1 ਰੁਪਈਏ ਦਾ ਵੀ ਦਾਜ ਨਾ ਲਿਆਵੇ। ਸੁਣਾਉਣਾ ਤੁਹਾਨੂੰ ਪੂਰੀ ਕਹਾਣੀ। ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜਿਹੀ ਦੱਬ ਲਓ, ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਦੋਸਤੋ, ਭੰਤੇ ਕੋਲੇ ਪਹੁੰਚਿਆ ਵਿਚੋਲਾ, ਕਹਿੰਦਾ ਵੀ ਤੇਰਾ ਵਿਆਹ ਕਰਾਉਣਾ, ਆ ਕੁੜੀ ਦੀ ਫੋਟੋ ਦੇਖ। ਉਹ ਕਹਿੰਦਾ ਫੋਟੋ ਤਾਂ ਠੀਕ ਹੈ, ਪਰ ਮੈਨੂੰ ਦਾਜ ਨਹੀਂ ਚਾਹੀਦਾ। ਤਾਂ ਵਿਚੋਲਾ ਕਹਿੰਦਾ ਯਾਰ ਦਾਜ ਕਿਉਂ ਨਹੀਂ ਚਾਹੀਦਾ? ਮੁੰਡੇ ਤਾਂ ਅੱਜ ਕੱਲ੍ਹ ਕਾਰਾਂ ਮੰਗਦੇ ਆ, ਮੋਟਰਸਾਈਕਲ ਮੰਗਦੇ ਆ, ਮੈਂ ਤੈਨੂੰ ਮੋਟਰਸਾਈਕਲ ਦਵਾ ਦੂੰ, ਸਾਰਾ A to Z ਸਮਾਨ ਦਵਾਉਂਗਾ ਯਾਰ, ਤੇਰਾ ਵਿਆਹ ਬਾਜੇ ਗਾਜੇ ਨਾਲ ਕਰਾਂਗੇ, ਪੜ੍ਹਿਆ ਲਿਖਿਆ ਮੁੰਡਾ ਹੈ। ਭੰਤਾ ਕਹਿੰਦਾ ਨਾ ਬਾਈ, ਮੈਨੂੰ ਨਹੀਂ ਦਾਜ ਚਾਹੀਦਾ, 1 ਰੁਪਈਏ ਦਾ ਦਾਜ ਨਹੀਂ ਚਾਹੀਦਾ। ਤਾਂ ਵਿਚੋਲਾ ਕਹਿੰਦਾ ਕਿਉਂ, ਦਾਜ ਕਿਉਂ ਨਹੀਂ ਚਾਹੀਦਾ ਯਾਰ ਤੈਨੂੰ? ਦਾਜ ਤਾਂ ਲੋਕ ਮੰਗਦੇ ਆ। ਭੰਤਾ ਕਹਿੰਦਾ ਬਾਈ ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੇਰੀ ਮਾਂ ਵੀ ਦਾਜ ਲਿਆਈ ਸੀ, ਸਾਈਕਲ ਲਿਆਈ ਸੀ ਇੱਕ ਮੇਰੇ ਪਿਓ ਵਾਸਤੇ। ਜਦੋਂ ਵੀ ਮੇਰਾ ਪਿਓ ਮੇਰੀ ਮਾਂ ਨਾਲ ਲੜਦਾ ਤਾਂ ਮੇਰੀ ਮਾਂ ਦੀ ਲੱਤ ਉੱਤੇ ਹੁੰਦੀ ਆ। ਉਹ ਕਹਿੰਦੀ ਆਹ ਸਾਈਕਲ ਮੈਂ ਲੈ ਕੇ ਆਈ ਆਂ, ਉਹ ਜਿਹੜਾ ਬੈੱਡ ਆ ਮੈਂ ਲੈ ਕੇ ਆਈ ਆਂ, ਉਹ ਪੇਟੀ, ਉਹ ਟਰੰਕ, ਉਹ ਸੀਸਾ, ਉਹ ਸੋਫਾ ਮੈਂ ਲੈ ਕੇ ਆਈ ਆਂ, ਤੇਰਾ ਕੁਛ ਨਹੀਂ ਹੈਗਾ, ਮੈਂ ਲਿਆਈ ਆਂ ਮੈਂ। ਕਹਿੰਦਾ ਬਾਈ ਜਿਵੇਂ ਮੇਰਾ ਪਿਓ ਵਿਚਾਰਾ ਖੂੰਜੇ 'ਚ ਲੱਗ ਕੇ ਬਹਿ ਜਾਂਦਾ, ਮੈਂ ਨਹੀਂ ਉਵੇਂ ਖੂੰਜੇ 'ਚ ਲੱਗ ਕੇ ਬਹਿਣਾ ਚਾਹੁੰਦਾ। ਮੈਨੂੰ ਦਾਜ ਨਹੀਂ ਚਾਹੀਦਾ 1 ਰੁਪਏ ਦਾ ਵੀ, ਮੈਂ ਨਹੀਂ ਸਾਰੀ ਉਮਰ ਜਨਾਨੀ ਦੇ ਥੱਲੇ ਲੱਗ ਕੇ ਜੀ ਸਕਦਾ। ਤਾਂ ਦੇਖਿਆ ਦੋਸਤੋ, ਭੰਤੇ ਨੇ ਦਾਜ ਨਾ ਲੈਣ ਦੀ ਕੀ ਸਕੀਮ ਕੱਢੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank you.